ਇੱਕ ਨਾ ਕਹਿੰਦੇ ਦੁਨੀਆ 'ਚ ਸਭ ਤੋਂ ਬੜਾ ਕੌਣ ਹੈ ਜੀ, ਸਭ ਤੋਂ ਬੜਾ ਦੱਸੋ। ਕਹਿੰਦਾ ਮੰਦਰ ਸਭ ਤੋਂ ਬੜਾ। ਕਹਿੰਦਾ ਜੇ ਮੰਦਰ ਸਭ ਤੋਂ ਬੜਾ, ਕਹਿੰਦਾ ਧਰਤੀ 'ਤੇ ਕਿਉਂ ਖੜ੍ਹਾ? ਕਹਿੰਦਾ ਹਾਂ, ਕਹਿੰਦਾ ਸੱਚ ਧਰਤੀ ਬੜੀ ਹੈ, ਕਹਿੰਦਾ ਧਰਤੀ। ਕਹਿੰਦਾ ਜੇ ਧਰਤੀ ਬੜੀ ਹੈ ਤਾਂ ਸ਼ੇਸ਼ਨਾਗ 'ਤੇ ਕਿਉਂ ਖੜ੍ਹੀ? ਉਹ ਕਹਿੰਦਾ ਹਾਂ, ਕਹਿੰਦਾ ਸ਼ੇਸ਼ਨਾਗ ਹੈ ਕਹਿੰਦਾ ਸਭ ਤੋਂ ਬੜਾ। ਕਹਿੰਦਾ ਜੇ ਸ਼ੇਸ਼ਨਾਗ ਬੜਾ ਤਾਂ ਸ਼ਿਵ ਜੀ ਦੇ ਗਲੇ 'ਚ ਕਿਉਂ ਬੜਾ? ਉਹ ਕਹਿੰਦਾ ਹਾਂ, ਪਰ ਕਹਿੰਦਾ ਹਾਂ ਸ਼ਿਵ ਜੀ ਬੜਾ, ਸ਼ਿਵ ਜੀ ਬੜਾ। ਕਹਿੰਦਾ ਜੇ ਸ਼ਿਵ ਜੀ ਬੜਾ ਤਾਂ ਪਰਬਤ 'ਤੇ ਕਿਉਂ ਖੜ੍ਹਾ? ਕਹਿੰਦਾ ਓਹੋ, ਕਹਿੰਦਾ ਹਾਂ, ਕਹਿੰਦਾ ਪਰਬਤ ਸਭ ਤੋਂ ਬੜਾ। ਕਹਿੰਦਾ ਜੇ ਪਰਬਤ ਸਭ ਤੋਂ ਬੜਾ, ਕਹਿੰਦਾ ਫਿਰ ਹਨੂੰਮਾਨ ਦੀ ਉਂਗਲੀ 'ਤੇ ਕਿਉਂ ਖੜ੍ਹਾ? ਉਹ ਸੋਚ ਕੇ ਕਹਿੰਦਾ ਹਾਂ, ਕਹਿੰਦਾ ਹਨੂੰਮਾਨ ਬੜਾ, ਹਨੂੰਮਾਨ ਬੜਾ। ਕਹਿੰਦਾ ਜੇ ਹਨੂੰਮਾਨ ਬੜਾ ਤਾਂ ਰਾਮ ਜੀ ਦੇ ਚਰਨਾਂ 'ਚ ਕਿਉਂ ਬੜਾ? ਉਹ ਕਹਿੰਦਾ ਹਾਂ, ਕਹਿੰਦਾ ਹਾਂ ਰਾਮ ਜੀ ਬੜੇ, ਰਾਮ ਜੀ। ਉਹ ਕਹਿੰਦਾ ਜੇ ਰਾਮ ਜੀ ਬੜੇ ਹੈ ਤਾਂ ਰਾਵਣ ਦੇ ਪਿੱਛੇ ਕਿਉਂ ਪੜੇ? ਫਿਰ ਕਹਿੰਦਾ ਹਾਂ, ਕਹਿੰਦਾ ਬਾਈ, ਕਹਿੰਦਾ ਮੈਂ ਤਾਂ ਹੋ ਗਿਆ ਕਨਫਿਊਜ਼, ਕਹਿੰਦਾ ਤੂੰ ਹੀ ਦੱਸ ਦੇ ਕੌਣ ਕਹਿੰਦਾ ਬੜਾ। ਉਹ ਕਹਿੰਦਾ ਭਾਈ, ਕਹਿੰਦਾ ਜਿਹੜੀ ਬੋਤਲ ਪੂਰੀ ਪੀ ਕੇ ਨਾ ਆਪਣੇ ਦੋ ਪੈਰਾਂ 'ਤੇ ਖੜ੍ਹਾ ਨਾ, ਉਹ ਸਭ ਤੋਂ ਬੜਾ। ਮਨਾ ਲਓ ਠੰਡ।